ਦੇਖੋ ਇਹਨਾਂ ਨੇ ਤਾਂ ਕੁਝ ਨਾ ਕੁਝ ਕਹਿਣੇ ਹੁੰਦਾ ਸੁਖਵੀਰ ਬਾਦਲ ਉਹਨੂੰ ਪੁੱਛੇ ਪੰਜਾਬੀ ਯੂਨੀਵਰਸਿਟੀ ਦਾ ਜਿਹੜਾ ਵਾਈਸ ਚਾਂਸਲਰ ਸੀ ਉਹ ਦਿੱਲੀ ਤੋਂ ਲਿਆ ਕੇ ਲਾਇਆ ਸੀ ਇਹਨਾਂ ਨੇ ਵਾਈਸ ਚਾਂਸਲਰ ਨਹੀਂ ਨਹੀਂ ਸਾਡਾ ਸਾਡ ਪੰਜਾਬੀਅਤ ਹੀ ਅਸੀਂ ਸਾਡੀ ਸਾਡੀ ਸਭ ਤੋਂ ਵੱਡੀ ਜਿਹੜੇ ਸਾਡਾ ਮਿਸ਼ਨ ਹੈ ਜੀ ਕੱਲ ਵੀ 450 ਨੌਕਰੀਆਂ ਦੇਖਿਆ ਤਾਂ ਨੌਕਰੀਆਂ 'ਚ ਵੀ ਕਹਿੰਦੇ ਹਰਿਆਣੀਆਂ ਦੇਉਂਦੀਆਂ ਪਲਾਨਿੰਗ ਦਿੰਦੀਆਂ ਪੰਜਾਬੀਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਪੰਜਾਬ ਦੇ ਬੱਚਿਆਂ ਨੂੰ ਨੌਕਰੀਆਂ ਮਿਲ ਰਹੀਆਂ ਨੇ ਔਰ ਅਸੀਂ ਪੰਜਾਬੀ ਵਾਸਤੇ ਟੈਸਟ ਵੀ 50 ਨੰਬਰਾਂ ਦਾ ਕੀਤਾ ਹੈ ਲਿਖਤੀ ਪਾਸ ਹੋਣਾ ਚਾਹੀਦਾ ਹੈ ਲਿਖਤੀ ਠੀਕ ਹੈ ਨਾ ਸੋ ਸਕੂਲਾਂ ਨੂੰ ਵੀ ਅਪਡੇਟ ਕਰ ਰਹੇ ਆ ਪੰਜਾਬੀ ਦੇ ਟੀਚਰ ਵੀ ਆ ਰਹੇ ਨੇ ਪਹਿਲਾਂ ਤਾਂ ਐਮਏ ਪੰਜਾਬੀ ਕਰਨ ਵਾਸਤੇ ਕੋਈ ਪੰਜਾਬੀ ਯੂਨੀਵਰਸਿਟੀ ਚ ਕਲਾਸ ਚ ਐਡਮਿਸ਼ਨ ਹੀ ਲੈਂਦਾ ਸੀ ਐਮਏ ਪੰਜਾਬੀ ਕਰਨ ਵਾਸਤੇ ਕੋਈ ਨੰਨ ਜਵਾਬ ਦੇਣਾ ਸੋ ਇਸ ਕਰਕੇ ਇਹਨਾਂ ਨੇ ਤਾਂ ਕੁਝ ਕਹਿਣੇ ਕਹਿਣਾ ਇਹ ਤਾਂ ਹੈਲੀਕਾਪਟਰ ਕਹਿੰਦੇ ਨੇ ਹੈਲੀਕਾਪਟਰ ਜਿਵੇਂ ਸਰਕਾਰ ਦਾ ਜੀ ਉਹ ਨਹੀਂ ਉਹ ਆਪ ਪ੍ਰਾਈਵੇਟਾਂ ਚ ਜਾਂਦੇ ਆ ਤੇ ਕਰਦੇ ਆ ਜੀ ਹੱਜ ਵੀ ਪੰਜਾਬੀ ਆ ਤਾਂ ਮੈਂ ਪੰਜਾਬੀ ਚ ਹੀ ਬੋਲ ਰਿਹਾ ਹਾਂ ਨਹੀਂ ਨਹੀਂ ਐਦਾਂ ਦੀ ਕੋਈ ਗੱਲ ਨਹੀਂ ਕਈ ਵਾਰੀ ਸਪੈਸ਼ਲਿਸਟ ਸਾਨੂੰ ਕਿਤੋਂ ਨਾ ਕਿਤੋਂ ਹੋਰ ਵੀ ਲਾਉਣੇ ਪੈਂਦੇ ਆ ਸਪੈਸ਼ਲਿਸਟ ਨੇ ਸਾਡੇ ਪੰਜਾਬ ਦੇ ਬੰਦੇ ਬਹੁਤ ਸਾਰੇ ਹੋਸਟੇਟਾਂ 'ਚ ਵੀ ਲੱਗੇ ਹੋਏ ਨੇ ਸੋ ਇਸ ਤਰ੍ਹਾਂ ਥੋੜੀ ਆਪਾ ਕੈਨੇਡਾ ਅਮਰੀਕਾ 'ਚ ਸਾਡੇ ਐਮਪੀ ਬਣ ਗਏ ਤੇ ਕੈਨੇਡਾ ਅਮਰੀਕਾ 'ਚ ਸਾਡੇ ਮੰਤਰੀ ਬਣ ਗਏ ਚਾਰ ਤੇ ਫਿਰ ਉਹ ਆਪਾਂ ਉੱਥੇ ਵੀ ਕਰਦੀ ਲਾਗੂ ਕਰਦੀ ਆ ਉਹ ਤਾਂ ਕਹਿੰਦੇ ਹਾਲਾਂਕਿ ਇਹ ਤਾਂ ਆਪਣੇ ਦੇਸ਼ ਤੋਂ ਨੇ ਉਹ ਆਪ ਆਪਣਾ ਇੱਕ ਹੋਰ ਮੁਲਕ 'ਚੋਂ ਜਾ ਕੇ ਉੱਥੇ ਤਰੱਕੀਆਂ ਕੀਤੀਆਂ ਨੇ ਵਧੀਆ ਗੱਲ ਆ ਕਿ ਸਾਡੇ ਬੰਦੇ ਜਿਹੜੇ ਨੇ ਉਹ ਮੇਅਰ ਵੀ ਨੇ ਪੂਰੀ ਦੁਨੀਆ 'ਚ ਸਾਡੇ ਵੱਡੇ ਵੱਡੇ ਆਉਂਦੇ ਨੇ ਪੰਜਾਬੀ ਬੈਠੇ ਨੇ ਜੋ ਵੀ ਐ ਡਿਸਕ੍ਰਿਮੀਨੇਸ਼ਨ ਕਰਨ ਲੱਗ ਜਾਣ ਵੀ ਨਹੀਂ ਇਹਨਾਂ ਨੂੰ ਨਹੀਂ ਦੇਣਾ ਜਾ ਇਹਨਾਂ ਨੂੰ ਕੋਈ ਕੋਈ ਰੇਸਿਜ਼ਮ ਕਰਨਾ ਉਹ ਇਦਾਂ ਨਹੀਂ ਚੱਲਦਾ